ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਣੀ ਇਹ ਵੀਡੀਓ ਧੰਨ ਗੁਰੂ ਨਾਨਕ ਦੇਵ ਜੀ ਦੀ ਇੱਕ ਹੋਰ ਸਾਖੀ ਬਾਰੇ ਹੈ। ਇੱਕ ਵਾਰ ਦੀ ਗੱਲ ਹੈ, ਜਦੋਂ ਪਾਤਸ਼ਾਹ ਦੁਨੀਆ ਨੂੰ ਤਾਰਦੇ ਹੋਏ, ਦੁਖੀਆਂ ਦੇ ਦੁੱਖ ਕੱਟਦੇ ਹੋਏ ਤੇ ਵਹਿਮਾਂ ਭਰਮਾਂ ਦਾ ਨਾਸ਼ ਕਰਦੇ ਹੋਏ ਆਪਣੀ ਯਾਤਰਾ ਦੇ ਦੌਰਾਨ ਪੁਰੀ ਜਗਨਨਾਥ ਵਿਖੇ ਪਹੁੰਚੇ ਹਨ। ਇਹ ਜੋ ਸ਼ਹਿਰ ਹੈ, ਇਹ ਸਮੁੰਦਰ ਦੇ ਕੰਢੇ ਉੱਤੇ ਵਸਿਆ ਹੋਇਆ ਹੈ ਤੇ ਇਹ ਜੋ ਸ਼ਹਿਰ ਸੀ, ਇਹ ਹਿੰਦੂਆਂ ਦਾ ਬਹੁਤ ਵੱਡਾ ਇੱਕ ਤੀਰਥ ਸਥਲ ਵੀ ਹੈ। ਹੁਣ ਪਾਤਸ਼ਾਹ ਜਦੋਂ ਜਗਨਨਾਥਪੁਰੀ ਦੇ ਮੰਦਿਰ ਦੇ ਕੋਲ ਜਾ ਕੇ ਪਹੁੰਚੇ ਹਨ ਤਾਂ ਪਾਤਸ਼ਾਹ ਨੇ ਮੰਦਿਰ ਤੋਂ ਦੂਰ ਇੱਕ ਖਾਲੀ ਸਥਾਨ ਦੇਖ ਕੇ ਉੱਥੇ ਆਪਣਾ ਡੇਰਾ ਲਗਾਇਆ ਹੈ। ਧੰਨ ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਮਰਦਾਨਾ ਜੀ ਵੀ ਹਨ। ਭਾਈ ਮਰਦਾਨਾ ਜੀ ਨੇ ਰਬਾਬ ਛੇੜੀ ਹੈ ਤੇ ਧੰਨ ਗੁਰੂ ਨਾਨਕ ਦੇਵ ਜੀ ਨੇ ਗੁਰਬਾਣੀ ਦਾ ਸ਼ਬਦ ਉਚਾਰਨਾ ਸ਼ੁਰੂ ਕਰ ਦਿੱਤਾ ਹੈ। ਪਾਤਸ਼ਾਹ ਦੇ ਮੁਖੋਂ ਸੁੰਦਰ ਆਵਾਜ਼ ਤੇ ਗੁਰਬਾਣੀ ਦੇ ਮਿੱਠੇ ਸ਼ਬਦ ਸੁਣਨ ਦੇ ਲਈ ਉੱਥੇ ਲੋਕਾਂ ਦੀ ਭੀੜ ਉਮੜ ਆਈ। ਜੋ ਲੋਕ ਸਨ, ਉਹ ਪਾਤਸ਼ਾਹ ਦਾ ਕੀਰਤਨ ਸੁਣ ਰਹੇ ਸਨ। ਲੋਕਾਂ ਦਾ ਇੰਨਾ ਜ਼ਿਆਦਾ ਇਕੱਠ ਦੇਖ ਕੇ ਜੋ ਮੰਦਿਰ ਦਾ ਪੁਜਾਰੀ ਸੀ, ਉਹ ਵੀ ਪਾਤਸ਼ਾਹ ਦੇ ਕੋਲ ਚਲਾ ਗਿਆ ਤੇ ਮਹਾਰਾਜ ਦਾ ਕੀਰਤਨ ਸੁਣਨ ਤੋਂ ਬਾਅਦ ਪਾਤਸ਼ਾਹ ਨੂੰ ਕਹਿਣ ਲੱਗਾ ਕਿ ਗੁਰੂ ਜੀ, ਆਰਤੀ ਦਾ ਸਮਾਂ ਹੋ ਗਿਆ ਹੈ ਤੇ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਨਾਲ ਮੰਦਿਰ ਦੇ ਵਿੱਚ ਆਰਤੀ ਕਰਨ ਦੇ ਲਈ ਚੱਲੋ ਤੇ ਸਾਡੇ ਨਾਲ ਆਰਤੀ ਦੇ ਵਿੱਚ ਤੁਸੀਂ ਆਪਣੀ ਹਾਜ਼ਰੀ ਲਵਾਓ। ਪਾਤਸ਼ਾਹ ਥੋੜ੍ਹਾ ਜਿਹਾ ਮੁਸਕਰਾਉਂਦੇ ਹਨ ਤੇ ਫਿਰ ਉਸ ਪੁਜਾਰੀ ਦੇ ਨਾਲ ਚੱਲ ਪੈਂਦੇ ਹਨ। ਪਾਤਸ਼ਾਹ ਜਦੋਂ ਮੰਦਿਰ ਦੇ ਅੰਦਰ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਮੰਦਿਰ ਨੂੰ ਬਨਾਵਟੀ ਫੁੱਲਾਂ ਦੇ ਨਾਲ ਤੇ ਸਿਤਾਰਿਆਂ ਦੇ ਨਾਲ ਬਹੁਤ ਸੋਹਣਾ ਸਜਾਇਆ ਹੋਇਆ ਸੀ ਤੇ ਜਿਹੜਾ ਉਹ ਪੁਜਾਰੀ ਸੀ, ਉਸ ਦੇ ਹੱਥ ਵਿੱਚ ਜੋ ਉਹ ਆਰਤੀ ਵਾਲਾ ਥਾਲ ਸੀ, ਉਸ ਨੂੰ ਹੀਰੇ ਮੋਤੀਆਂ ਦੇ ਨਾਲ ਜੜਾਇਆ ਹੋਇਆ ਸੀ। ਪਾਤਸ਼ਾਹ ਦੇਖਦੇ ਹਨ ਕਿ ਉਸ ਥਾਲੀ ਦੇ ਵਿੱਚ ਇੱਕ ਵੱਡਾ ਸਾਰਾ ਦੀਵਾ ਸਜਾਇਆ ਹੋਇਆ ਸੀ ਤੇ ਉਸ ਥਾਲ ਦੇ ਨਾਲ, ਉਸ ਦੀਵੇ ਦੇ ਨਾਲ ਇੱਕ ਮੂਰਤੀ ਦੀ ਪੂਜਾ ਕੀਤੀ ਜਾ ਰਹੀ ਸੀ ਤੇ ਜੋ ਕੁਝ ਲੋਕ ਪਾਸੇ ਹੋ ਕੇ ਖੜੇ ਸਨ, ਉਹ ਮੂਰਤੀ ਦੇ ਉੱਪਰ ਫੁੱਲਾਂ ਦੀ ਬਾਰਿਸ਼ ਕਰ ਰਹੇ ਸਨ ਤੇ ਜੋ ਉਹ ਪੁਜਾਰੀ ਸੀ, ਉਹ ਥਾਲ ਨੂੰ ਉੱਪਰ ਥੱਲੇ ਕਰਕੇ ਮੂਰਤੀ ਦੀ ਪੂਜਾ ਕਰ ਰਿਹਾ ਸੀ ਤੇ ਇੱਕ ਹੱਥ ਦੇ ਨਾਲ ਉਸ ਕੋਲ ਟੱਲੀ ਵੀ ਵਜਾ ਰਿਹਾ ਸੀ। ਜਦੋਂ ਪਾਤਸ਼ਾਹ ਨੇ ਇਹ ਸਭ ਕੁਝ ਹੁੰਦਾ ਹੋਇਆ ਉਸ ਮੰਦਿਰ ਦੇ ਅੰਦਰ ਦੇਖਿਆ ਤਾਂ ਪਾਤਸ਼ਾਹ ਉਸ ਮੰਦਿਰ ਦੇ ਅੰਦਰੋਂ ਬਾਹਰ ਆ ਕੇ ਇੱਕ ਅਜਿਹੀ ਥਾਂ ਤੇ ਬੈਠ ਗਏ ਜਿੱਥੇ ਮਨੁੱਖ ਦੁਆਰਾ ਬਣਾਈ ਹੋਈ ਕੋਈ ਵੀ ਛੱਤ ਨਹੀਂ ਸੀ, ਸਿਰਫ ਉਸ ਅਕਾਲ ਪੁਰਖ ਦੁਆਰਾ ਬਣਾਈ ਗਈ ਉਹ ਲੀਲੀ ਛੱਤ ਸੀ ਤੇ ਉਸ ਵਿੱਚ ਜੋ ਤਾਰੇ ਸਨ, ਉਹ ਝਿਲਮਿਲ ਝਿਲਮਿਲ ਕਰ ਰਹੇ ਸਨ। ਜਦੋਂ ਪੁਜਾਰੀਆਂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਧੰਨ ਗੁਰੂ ਨਾਨਕ ਦੇਵ ਜੀ ਆਰਤੀ ਦੇ ਵਿੱਚ ਸ਼ਾਮਲ ਨਹੀਂ ਹੋਏ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ ਤੇ ਮੰਦਿਰ ਵਿੱਚੋਂ ਬਾਹਰ ਆ ਕੇ ਕਹਿਣ ਲੱਗੇ ਕਿ ਗੁਰੂ ਜੀ, ਤੁਸੀਂ ਸਾਡੇ ਨਾਲ ਆਰਤੀ ਦੇ ਵਿੱਚ ਸ਼ਾਮਲ ਕਿਉਂ ਨਹੀਂ ਹੋਏ? ਨਾਲ ਹੀ ਉਹ ਕਹਿੰਦੇ ਹਨ ਕਿ ਤੁਸੀਂ ਸਾਡੇ ਭਗਵਾਨ ਦਾ, ਸਾਡੇ ਈਸ਼ਵਰ ਦਾ ਅਪਮਾਨ ਕੀਤਾ ਹੈ। ਤਾਂ ਧੰਨ ਗੁਰੂ ਨਾਨਕ ਦੇਵ ਜੀ ਅੱਗਿਓਂ ਉਹਨਾਂ ਪੁਜਾਰੀਆਂ ਨੂੰ ਕਹਿੰਦੇ ਹਨ ਕਿ ਮੈਂ ਤਾਂ ਬਾਹਰ ਬੈਠ ਕੇ ਜਗਤ ਦੇ ਭਗਵਾਨ ਦੀ ਆਰਤੀ ਕਰਦਾ ਰਿਹਾ ਹਾਂ। ਤਾਂ ਪੁਜਾਰੀ ਅੱਗੋਂ ਕਹਿੰਦਾ ਕਿ ਗੁਰੂ ਜੀ, ਅਸੀਂ ਸਮਝੇ ਨਹੀਂ, ਤੁਸੀਂ ਕਿਹੜੀ ਆਰਤੀ ਦੀ ਗੱਲ ਕਰ ਰਹੇ ਹੋ?
ਪਾਤਸ਼ਾਹ ਨੂੰ ਕਹਿੰਦਾ ਕਿ ਆਰਤੀ ਤਾਂ ਸਿਰਫ ਮੰਦਰ ਦੇ ਵਿੱਚ ਹੀ ਚੱਲ ਰਹੀ ਸੀ। ਫਿਰ ਪਾਤਸ਼ਾਹ ਨੇ ਉਸ ਪੁਜਾਰੀ ਨੂੰ ਸਮਝਾਉਂਦਿਆਂ ਹੋਇਆਂ ਕਿਹਾ ਕਿ ਪੁਜਾਰੀ ਜੀ, ਅਸੀਂ ਕਿਸੇ ਮਨੁੱਖ ਦੁਆਰਾ ਬਣਾਈ ਹੋਈ ਮੂਰਤੀ ਦੀ ਪੂਜਾ ਨਹੀਂ ਕਰਦੇ, ਬਲਕਿ ਅਸੀਂ ਤਾਂ ਇਸ ਜਗਤ ਨੂੰ ਬਣਾਉਣ ਵਾਲੇ ਉਸ ਅਕਾਲ ਪੁਰਖ ਦੀ ਪੂਜਾ ਕਰਦੇ ਹਾਂ ਜਿਸ ਨੇ ਇਹ ਸ੍ਰਿਸ਼ਟੀ ਸਾਜੀ ਹੈ, ਹਰ ਇੱਕ ਚੀਜ਼ ਬਣਾਈ ਹੈ। ਫਿਰ ਪਾਤਸ਼ਾਹ ਨੇ ਭਾਈ ਮਰਦਾਨਾ ਜੀ ਨੂੰ ਰਬਾਬ ਵਜਾਉਣ ਦੇ ਲਈ ਕਿਹਾ ਤੇ ਉੱਥੇ ਇੱਕ ਗੁਰਬਾਣੀ ਦਾ ਸ਼ਬਦ ਉਚਾਰਿਆ। ਪਾਤਸ਼ਾਹ ਕਹਿੰਦੇ ਹਨ, ਗਗਨ ਮੇ ਥਾਲ ਰਵ ਚੰਦਕ ਦੀਪਕ ਬਨੈ, ਤਾਰਕਾ ਮੰਡਲ ਜੰਤ ਮੋਤੀ, ਧੂਪ ਮਲਿਆਨਿਓ ਪਵਨੋ ਚਵਰੋ ਕਰੇ, ਸਗਲ ਬਨਾਏ ਫਲੰਤ ਜੋਤੀ। ਪਾਤਸ਼ਾਹ ਕਹਿੰਦੇ ਕਿ ਭਾਈ ਇਸ ਤੋਂ ਭਾਵ ਹੈ ਅਸੀਂ ਜਿਸ ਭਗਵਾਨ ਦੀ ਪੂਜਾ ਕਰਦੇ ਹਾਂ ਉਹ ਇਸ ਜਗਤ ਦਾ ਮਾਲਕ ਹੈ। ਪਾਤਸ਼ਾਹ ਕਹਿੰਦੇ ਇਹ ਜੋ ਮਾਲਕ ਹੈ ਇਹ ਸਿਰਫ ਮੰਦਰ ਦੇ ਅੰਦਰ ਹੀ ਨਹੀਂ, ਬਲਕਿ ਹਰ ਥਾਂ, ਹਰ ਇੱਕ ਚੀਜ਼ ਤੇ ਹਰ ਇੱਕ ਕਿਣਕੇ ਦੇ ਵਿੱਚ ਮੌਜੂਦ ਹੈ। ਤੇ ਆਹ ਜੋ ਸਾਰੀ ਕਾਇਨਾਤ ਹੈ, ਸ੍ਰਿਸ਼ਟੀ ਹੈ, ਉਸ ਦੀ ਆਰਤੀ ਕਰਦੀ ਹੈ। ਮਹਾਰਾਜ ਕਹਿੰਦੇ ਆਹ ਜੋ ਗਗਨ ਹੈ ਉਹ ਉਸ ਦਾ ਥਾਲ ਹੈ ਤੇ ਚੰਦ ਤੇ ਸੂਰਜ ਜੋ ਹਨ ਉਹ ਉਸ ਦੇ ਦੀਵੇ ਹਨ, ਜੋ ਤਾਰੇ ਹਨ ਉਹ ਮੋਤੀ ਹਨ ਤੇ ਰੁੱਖ ਫੁੱਲ ਹਨ। ਇਹ ਜੋ ਮੱਠੀ ਮੱਠੀ ਹਵਾ ਚੱਲਦੀ ਹੈ ਇਹ ਆਰਤੀ ਦਾ ਸ਼ੋਰ ਹੈ ਤੇ ਅਕਾਲ ਪੁਰਖ ਪਰਮਾਤਮਾ ਇਸ ਆਰਤੀ ਨੂੰ ਕਬੂਲ ਕਰ ਰਿਹਾ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਭਾਈ ਪੰਡਤ ਜੀ, ਇਹ ਜੋ ਆਰਤੀ ਹੈ ਇਹ ਦਿਨ ਰਾਤ ਚੱਲਦੀ ਹੈ। ਪਾਤਸ਼ਾਹ ਕਹਿੰਦੇ ਕਿ ਪੰਡਤ ਜੀ, ਤੁਸੀਂ ਵੀ ਇਸ ਆਰਤੀ ਦੇ ਵਿੱਚ ਸ਼ਾਮਲ ਹੋਇਆ ਕਰੋ। ਧੰਨ ਗੁਰੂ ਨਾਨਕ ਦੇਵ ਜੀ ਦੇ ਇਹ ਵਚਨ ਉਸ ਪੁਜਾਰੀ ਦੀ ਸਮਝ ਵਿੱਚ ਆ ਗਏ ਤੇ ਉਸ ਨੂੰ ਪਤਾ ਚੱਲ ਗਿਆ ਕਿ ਭਗਵਾਨ ਸਿਰਫ ਮੰਦਰ ਦੇ ਵਿੱਚ ਹੀ ਨਹੀਂ ਹੁੰਦਾ, ਬਲਕਿ ਉਹ ਤਾਂ ਸ੍ਰਿਸ਼ਟੀ ਦੇ ਕਣ ਕਣ ਵਿੱਚ ਹੁੰਦਾ ਹੈ। ਇਹ ਸੀ ਇਤਿਹਾਸ ਧੰਨ ਗੁਰੂ ਨਾਨਕ ਦੇਵ ਜੀ ਦੀ ਇੱਕ ਹੋਰ ਸਾਖੀ ਦਾ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।